ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਭਾਂਤ ਭਾਂਤ ਦੀ ਦੁਨੀਆ ਨੇ, ਅਲੱਗ-ਅਲੱਗ ਤਰ੍ਹਾਂ ਦੇ ਲੋਕ ਨੇ, ਹਰ ਕਿਸੇ ਦੀ ਆਪਣੀ ਆਪਣੀ ਸੋਚ ਹੈ, ਆਪਣਾ ਆਪਣਾ ਦਿਮਾਗ ਹੈ। ਜਿੱਦਾਂ ਆਪਾਂ ਗੱਲ ਕੀਤੀ ਸੀ ਕਿ ਵੱਖਰੇ ਵੱਖਰੇ ਭਾਗ, ਵੱਖਰੀ ਵੱਖਰੀ ਕਿਸਮਤ ਤੇ ਵੱਖਰੀ ਵੱਖਰੀ ਸੋਚ। ਤੁਸੀਂ ਕਦੇ ਵੀ ਦੁਨੀਆ ਵਿੱਚ ਇੱਕ ਮੱਤ ਨਾਲ ਕਿਸੇ ਨੂੰ ਵੀ ਸੈਟਿਸਫਾਈ ਨਹੀਂ ਕਰ ਸਕਦੇ, ਕਿਸੇ ਦੇ ਅਨੁਸਾਰ ਚੱਲ ਕੇ ਵੀ ਉਸ ਨੂੰ ਖੁਸ਼ ਨਹੀਂ ਕਰ ਸਕਦੇ। ਇਹ ਸੱਚਾਈ ਹੈ, ਚੱਲ ਕੇ ਵੇਖ ਲਓ, ਪਤਾ ਲੱਗ ਜਾਏਗਾ। ਕਈ ਵਾਰੀ ਅਸੀਂ ਆਪਣੀ ਜ਼ਿੰਦਗੀ ਦੀ ਡੋਰ ਦੂਸਰੇ ਦੇ ਹੱਥ ਵਿੱਚ ਫੜਾ ਕੇ ਚੱਲਦੇ ਹਾਂ ਤੇ ਫਿਰ ਅਸੀਂ ਕਹਿੰਦੇ ਹਾਂ ਕਿ ਇਹੀ ਗਲਤੀ ਕੀਤੀ। ਜੀ ਹਾਂ, ਜਿਸ ਚੀਜ਼ ਦੇ ਲਈ ਅਸੀਂ ਜ਼ਿਆਦਾ ਮਤਲਬ ਸੈਕਰੀਫਾਈ ਕਰਦੇ ਹਾਂ, ਹੈ ਨਾ, ਜਿਸ ਚੀਜ਼ ਦੇ ਲਈ ਅਸੀਂ ਜ਼ਿਆਦਾ ਚੱਲ ਕੋਈ ਨਾ ਇਹਦੇ ਲਈ, ਚੱਲ ਕੋਈ ਨਾ ਉਹਦੇ ਲਈ, ਚੱਲ ਕੋਈ ਨਾ ਉਹਦੇ ਲਈ, ਤਾਂ ਕੀ ਲੱਗਦਾ ਤੁਹਾਨੂੰ ਖੁਸ਼ ਕਰ ਸਕਦੇ ਹੋ ਤੁਸੀਂ ਕਿਸੇ ਨੂੰ? ਨਹੀਂ ਕਰ ਸਕਦੇ, ਬਿਲਕੁਲ ਨਹੀਂ ਕਰ ਸਕਦੇ। ਆਪਣੇ ਦਿਮਾਗ ਚੋਂ ਹੀ ਕੱਢ ਦਿਓ, ਇਹ ਸ਼ਬਦ ਹੀ ਨਹੀਂ ਬਣਿਆ ਕਿ ਤੁਸੀਂ ਦੂਜਿਆਂ ਨੂੰ ਖੁਸ਼ ਕਰ ਸਕੋ, ਜੋ ਮਰਜ਼ੀ ਕਰ ਲਓ। ਤਾਂ ਕੀ ਹੋਇਆ, ਕਿਸੇ ਨੇ ਮੈਸੇਜ ਕੀਤਾ ਕਿ ਤੁਸੀਂ ਵੀ ਤਾਂ ਇੱਕੀ ਸੌ ਰੁਪਇਆ ਫੀਸ ਰਹੇ ਹੋ, ਸੌ ਰੁਪਇਆ ਲੈ ਲਿਆ ਕਰੋ, ਦੂਜਿਆਂ ਦੀ ਮਦਦ ਹੋ ਜਾਂਦੀ ਹੈ, ਗੱਲ ਪੈਸੇ ਦੀ ਹੋ ਰਹੀ ਹੈ, ਇਹ ਵੀ ਕਿਹਾ ਗਿਆ। ਕਿਸੇ ਨੇ ਜਵਾਬ ਦਿੱਤਾ ਕਿ ਚਲੋ ਲੌਜੀਕਲੀ ਗੱਲ ਕਰਦੇ ਆ, ਕਿਉਂਕਿ ਸਮਝ ਹੈ, ਸਭ ਨੂੰ ਸਮਝ ਹੈ, ਜੋ ਆਉਂਦੇ ਆ ਉਹਨਾਂ ਨੂੰ ਕੁਛ ਕੁਛ ਪ੍ਰੈਕਟੀਕਲੀ ਜ਼ਿਆਦਾ ਸਮਝ ਹੋ ਜਾਂਦੀ ਆ, ਅਤੇ ਜੋ ਸੁਣਦੇ ਆ ਉਹਨਾਂ ਨੂੰ ਵੀ ਚਲੋ ਨਾਲ ਜੁੜੇ ਆ ਆਪਾਂ ਇੱਕ ਦੂਜੇ ਦੇ ਨਾਲ, ਆਵਾਜ਼ ਨਾਲ ਜੁੜੇ ਆ, ਤਰੰਗਾਂ ਨਾਲ ਜੁੜੇ ਆ, ਹੈ ਨਾ। ਤਾਂ ਕੀ ਹੋਇਆ ਕਿ ਗੱਲ ਤਾਂ ਪੈਸੇ ਦੀ ਹੋ ਰਹੀ ਹੈ, ਬਿਲਕੁਲ ਸਹੀ ਗੱਲ ਹੈ ਤੁਹਾਡੀ, ਗੱਲ ਪੈਸੇ ਦੀ ਹੋ ਰਹੀ ਹੈ ਅਤੇ ਪੈਸਾ ਵੱਧ ਜਾਂ ਘੱਟ ਮਾਇਨੇ ਰੱਖਦਾ ਹੀ ਨਹੀਂ ਹੈ। ਗਿਣਤੀ ਤਾਂ ਅਸੀਂ ਇਸ ਦੁਨੀਆ 'ਚ ਆ ਕੇ ਗਿਣਤੀ ਹੈ, ਗਿਣੀ ਹੋਈ ਹੈ। ਤਾਂ ਤੁਸੀਂ ਸੋਚੋ, ਕੁਛ ਲੋਕ ਇਹੋ ਜਿਹੇ ਵੀ ਆ ਜੋ ਸੌ ਰੁਪਇਆ ਵੀ ਨਹੀਂ ਦੇ ਸਕਦੇ, ਅਤੇ ਫਿਰ ਅਤੇ ਫਿਰ ਕਹੋ ਜੀ ਤੁਸੀਂ ਫ੍ਰੀ ਦੱਸਣਾ ਸ਼ੁਰੂ ਕਰ ਦਿਓ। ਜੀ ਹਾਂ, ਬਹੁਤ ਲੋਕ ਇਹੋ ਜਿਹੇ ਵੀ ਨੇ ਜਿਹੜੇ ਫ੍ਰੀ ਵੀ ਦੱਸਦੇ ਨੇ। ਮੈਂ ਕਿਹਾ ਭਾਂਤ ਭਾਂਤ ਦੀ ਦੁਨੀਆ ਹੈ, ਤਰ੍ਹਾਂ ਤਰ੍ਹਾਂ ਦੀ ਦੁਨੀਆ, ਇਹਦੇ ਵਿੱਚ ਰੰਗ ਬਿਰੰਗੇ ਲੋਕ ਨੇ। ਤਾਂ ਕੀ ਹੋਇਆ, ਕਿਸੇ ਨੂੰ ਅਸੀਂ ਬੜੀ ਜਲਦੀ ਉਂਗਲੀ ਉਸ ਵਾਰ ਕਰ ਲੈਂਦੇ ਹਾਂ। ਜਰਾ ਸੋਚੋ, ਸਰਕਾਰੀ ਹਸਪਤਾਲ ਕਿੰਨੇ ਖੁੱਲ੍ਹੇ ਆ ਅਤੇ ਕਿੰਨੇ ਪੇਸ਼ੈਂਟ ਉੱਥੇ ਜਾਂਦੇ ਆ ਜਿੱਥੇ ਫ੍ਰੀ 'ਚ ਇਲਾਜ ਹੁੰਦਾ। ਮਨ ਦੀ ਸੈਟਿਸਫੈਕਸ਼ਨ ਹੁੰਦੀ ਹੈ ਤੁਹਾਨੂੰ? ਦੱਸੋ। ਜਦੋਂ ਤੁਹਾਨੂੰ ਲੱਗਦਾ ਹੈ ਕਿ ਕੋਈ ਪ੍ਰੋਬਲਮ ਹੈ ਤਾਂ ਅਸੀਂ ਕਿਸੇ ਸਪੈਸ਼ਲਿਸਟ ਨੂੰ ਲੱਭਦੇ ਹਾਂ, ਅਸੀਂ ਭੱਜਦੇ ਹਾਂ ਉਸ ਵੱਲ। ਕਿਉਂ? ਦਵਾਈਆਂ ਵੀ ਉਹੀ ਨੇ, ਦਿਮਾਗ ਵੀ ਉਹੀ ਹੈ, ਹਸਪੀਟਲ ਵੀ ਉਹੀ ਹੈ, ਬਿਮਾਰੀ ਵੀ ਉਹੀ ਹੈ, ਅਤੇ ਕਿਉਂ ਅਸੀਂ ਕਿਸੇ ਸਪੈਸ਼ਲਿਸਟ ਨੂੰ ਲੱਭਦੇ ਹਾਂ ਫਿਰ? ਉਹਦੇ ਕੋਲ ਕਿਉਂ ਨਹੀਂ ਚਲੇ ਜਾਂਦੇ ਜੋ ਆਮ ਹਸਪਤਾਲ 'ਚ ਬੈਠੇ ਆ? ਆਮ ਤੇ ਖਾਸ ਤੇ ਕੋਈ ਹੁੰਦੇ ਹੀ ਨਹੀਂ, ਤੇ ਫਿਰ ਅਸੀਂ ਉਹੀ ਲੈਬਲ ਦਿੱਤੇ ਆ। ਤੇ ਫਿਰ ਅਸੀਂ ਕਹਿੰਦੇ ਹਾਂ ਗੱਲ ਤੇ ਪੈਸੇ ਦੀ ਹੋ ਰਹੀ ਹੈ, ਗੱਲ ਪੈਸੇ ਦੀ ਹੋ ਰਹੀ ਹੈ, ਗੱਲ ਸੌ ਦੀ ਨਹੀਂ, ਗੱਲ ਇੱਕੀ ਸੌ ਦੀ ਨਹੀਂ, ਗੱਲ ਇਕਵੰਜਾ ਸੌ ਦੀ ਨਹੀਂ, ਗੱਲ ਗਿਆਰਾਂ ਹਜ਼ਾਰ ਦੀ ਨਹੀਂ ਹੈ, ਗੱਲ ਟਾਈਮ ਦੀ ਹੈ, ਗੱਲ ਲੌਜਿਕ ਦੀ ਹੈ, ਗੱਲ ਵਕਤ ਦੀ ਹੈ। ਜਦੋਂ ਸਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਨਾ ਫਿਜ਼ੀਕਲੀ ਤੌਰ 'ਤੇ, ਫਿਰ ਅਸੀਂ ਕਹਿੰਦੇ ਹਾਂ ਜੋ ਮਰਜ਼ੀ ਹੋ ਜਾਏ, ਜਿਵੇਂ ਮਰਜ਼ੀ ਹੋ ਜਾਏ, ਬਸ ਆਹ ਚੀਜ਼ ਕਰਨੀ ਹੈ। ਅਤੇ ਨਾ ਹੀ ਪ੍ਰੋਬਲਮ ਆਵੇ, ਉਹਦੇ ਲਈ ਅਗਰ ਸਾਨੂੰ ਕੁਛ ਕਰਨਾ ਪੈਂਦਾ ਏ ਤਾਂ ਉਹ ਸਾਨੂੰ ਵੱਡਾ ਲੱਗਦਾ ਏ। ਓਕੇ ਆ ਫਿਰ ਓਕੇ ਆ ਨਾ ਫਿਰ? ਗੱਲ ਇਹ ਹੈ ਕਿ ਤੁਸੀਂ ਆਪਣਾ ਕਰਮ ਸਿਰਫ ਇੱਕੀ ਸੌ ਰੁਪਏ ਨਾਲ ਜੋੜ ਦਿੱਤਾ, ਨਹੀਂ ਮਾਇਨੇ ਰੱਖਦਾ। ਗੱਲ ਇਹ ਹੈ ਕਿ ਤੁਸੀਂ ਆਉਣ ਵਾਲੇ ਨੂੰ ਕਿੰਨਾ ਟਾਈਮ ਦਿੱਤਾ, ਉਸ ਨੂੰ ਸੈਟਿਸਫਾਈਡ ਜਾਂ ਆਪਣੇ ਵਿਚਾਰ ਆਪਣੇ। ਕਈ ਵਾਰੀ ਹੁਣ ਬਹੁਤੇ ਲੋਕ ਮੇਰੇ ਕੋਲ ਆਉਂਦੇ ਆ, ਮੈਂ ਬਹੁਤ ਲੋਕਾਂ ਨੂੰ ਬਹੁਤ ਚੀਜ਼ਾਂ ਤੋਂ ਰੋਕਦੀ ਹਾਂ, ਇਹ ਵੀ ਕਹਿੰਦੀ ਹਾਂ ਕਿ ਤੁਸੀਂ ਥੋੜ੍ਹਾ ਅਜਮਾ ਕੇ ਦੇਖੋ, ਤੁਸੀਂ ਇਹ ਕਰਕੇ ਦੇਖੋ। ਕਿਉਂ ਕਹਿੰਦੀ ਹਾਂ? ਕਿਉਂਕਿ ਮੇਰਾ ਕਰਮ ਹੈ, ਮੈਂ ਆਪਣਾ ਕੰਮ ਕਰ ਰਹੀ ਹਾਂ, ਕਿਉਂਕਿ ਮੈਂ ਪੈਸੇ ਲੈ ਰਹੀ ਹਾਂ ਤਾਂ ਮੈਂ ਅਗਲੇ ਨੂੰ ਆਪਣੀ, ਮੈਂ ਇਹ ਵੀ ਕਹਿੰਦੀ ਹਾਂ ਕਿ ਜੇ ਕੋਈ ਨੁਕਸਾਨ ਹੋਇਆ, ਬਹੁਤੇ ਲੋਕਾਂ ਨੂੰ ਇਹ ਪਤਾ ਏ ਕਿ ਮੈਂ ਕਹਿੰਦੀ ਹਾਂ ਜੇ ਕੋਈ ਨੁਕਸਾਨ ਹੋ ਰਿਹਾ ਤਾਂ ਜ਼ਰੂਰ ਦੱਸਣਾ, ਜੇ ਕੋਈ ਫਾਇਦਾ ਹੋ ਰਿਹਾ ਤਾਂ ਉਹ ਕੁਦਰਤ ਕਰਦੀ ਪਈ ਹੈ। ਗੱਲ ਫਿਰ ਮੁੱਕਦੀ ਆ ਕੇ ਪੈਸੇ ਦੀ। ਕਿਸੇ ਨੇ ਕਿਹਾ ਕਿ ਚਲੋ ਲੌਜੀਕਲੀ ਤਾਂ ਦੱਸਦੇ ਆ, ਹੈ ਨਾ, ਤੇ ਕਹਿੰਦੇ ਗੱਲ ਤਾਂ ਪੈਸੇ ਦੀ ਹੋ ਰਹੀ ਹੈ। ਤੁਸੀਂ ਨਹੀਂ ਹਰ ਕਿਸੇ ਨੂੰ ਹਰ ਕਿਸੇ ਦੇ ਮੁਤਾਬਕ ਨਹੀਂ ਚੱਲ ਸਕਦੇ। ਜਦੋਂ ਮੈਂ ਜੋਤਿਸ਼ ਨਹੀਂ ਸੀ ਕੀਤੀ ਉਦੋਂ ਵੀ ਸਭ ਦੀ ਪ੍ਰੋਬਲਮ ਸੀ, ਜਦੋਂ ਮੈਂ ਕਰ ਲਈ ਉਦੋਂ ਵੀ ਇਹ ਨਹੀਂ ਕਿ ਸਭ ਦੀ ਹੱਲ ਹੋ ਗਈ ਆ। ਕੁਦਰਤ ਨੇ ਜਦੋਂ ਮੈਂ ਨਹੀਂ ਹੋਣਾ ਇਸ ਦੁਨੀਆ 'ਚ ਉਦੋਂ ਵੀ ਇਹ ਦੁਨੀਆ ਉਸੇ ਤਰੀਕੇ ਨਾਲ ਚੱਲਣੀ ਹੈ। ਪਤਾ ਨਹੀਂ ਕਦੋਂ ਕੁਦਰਤ ਨੇ ਕਿਸ ਨੂੰ ਕਿਸ ਨੇ ਕਿਸ ਰੂਪ ਵਿੱਚ ਕਿਸ ਤਰ੍ਹਾਂ ਬਿਠਾ ਦੇਣਾ ਹੈ। ਪੈਨ ਮੈਂ ਤੇ ਕਹਿੰਦੀ ਨਹੀਂ ਪੈਸਾ ਮਾਇਨੇ, ਤੁਸੀਂ ਕਹਿੰਦੇ ਹੋ ਕਿ ਚਲੋ ਤੁਸੀਂ ਕਹਿ ਰਹੇ ਹੋ ਪੈਸਾ ਮਾਇਨੇ ਨਹੀਂ ਰੱਖਦਾ, ਮੈਂ ਕਦੇ ਨਹੀਂ ਕਹਿੰਦੀ ਪੈਸਾ ਮਾਇਨੇ ਨਹੀਂ ਰੱਖਦਾ। ਮੈਂ ਤੇ ਇਹ ਕਹਿੰਦੀ ਆ ਕਿ ਜਿਹੜੇ ਲੋਕ ਇਹ ਕਹਿੰਦੇ ਆ, ਜਿਹੜੇ ਲੋਕ ਤੁਹਾਨੂੰ ਆਮ ਤੌਰ 'ਤੇ ਤੁਸੀਂ ਹਰ ਜਗ੍ਹਾ 'ਤੇ ਅਨਾਉਂਸਮੈਂਟਾਂ 'ਚ ਵੀ ਸੁਣਦੇ ਹੋ, ਹਰ ਚੀਜ਼ 'ਚ ਸੁਣਦੇ ਹੋ, ਜਿਨ੍ਹਾਂ 'ਤੇ ਤੁਸੀਂ ਵਿਸ਼ਵਾਸ ਕਰਦੇ ਹੋ, ਇਹ ਕਹਿੰਦੇ ਆ ਕਿ ਮਾਇਆ ਨਾਲ ਨਹੀਂ ਜਾਣੀ। ਉਹਨਾਂ ਨੂੰ ਪੁੱਛੋ ਕਿ ਮਾਇਆ ਲੈ ਕੇ ਉੱਥੇ ਬਹਿ ਕੇ ਇਹ ਚੀਜ਼ ਕਹਿ ਰਹੇ ਆ ਮਾਇਆ ਨਾਲ ਨਹੀਂ ਜਾਣੀ। ਸੁਣੋ, ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦੀ ਹਾਂ। ਕਹਿੰਦੇ ਕੋਈ ਬਾਬਾ ਸੀ, ਸੁਣਿਆ ਹੋਣਾ ਤੁਸੀਂ ਵੀ, ਕਾਫੀ ਗੱਲ ਇਹ ਫੇਮਸ ਹੋਈ ਆ ਕਿ ਕੋਈ ਬਾਬਾ ਸੀ ਅਮਰੀਕਾ ਗਿਆ, ਹੈ ਨਾ, ਅਮਰੀਕਾ ਗਿਆ ਅਤੇ ਉੱਥੇ ਜਾ ਕੇ ਉਹਨਾਂ ਦੇ ਕੋਲ ਮੱਥਾ ਟੇਕਣ ਨੂੰ ਬੀਬੀਆਂ ਆ ਗਈਆਂ ਜੀ, ਆਉਂਦੀਆਂ ਨੇ, ਆਪਾਂ ਨੂੰ ਪਤਾ ਸਾਰੇ ਜੁੜੇ ਆ, ਇਹ ਆਪਣਾ ਮੁੱਦਾ ਨਹੀਂ ਹੈ ਗੱਲ ਕਰਨ ਦਾ, ਆਪਾਂ ਤਾਂ ਵੈਸੇ ਤੁਹਾਨੂੰ ਇੱਕ ਗੱਲ ਸੁਣਾ ਰਹੇ ਹਾਂ। ਚਲੋ ਉਹ ਗਿਆ ਬਾਬਾ ਯੂ ਐਸ ਏ ਚਲਾ ਗਿਆ, ਤਾਂ ਉੱਥੇ ਜਾ ਕੇ ਬੀਬੀਆਂ ਉਹਨਾਂ ਦੇ ਕੋਲ ਬੈਠੀਆਂ ਅਤੇ ਇੱਕ ਬੀਬੀ ਨੇ ਪੁੱਛਿਆ, ਬਾਬਾ ਜੀ ਮਾਇਆ ਨਹੀਂ ਟਿਕਦੀ। ਅਤੇ ਅੱਗੋਂ ਬਾਬੇ ਦਾ ਜਵਾਬ ਸੀ, ਬੀਬੀ ਜੇ ਮਾਇਆ ਟਿਕਦੀ ਹੁੰਦੀ ਤਾਂ ਅਸੀਂ ਯੂ ਐਸ ਏ ਕੀ ਕਰਨ ਆਉਣਾ ਸੀ। ਤਾਂ ਇਹੀ ਚੀਜ਼ਾਂ ਸਾਨੂੰ ਸਿੱਖਿਆ ਦਿੰਦੀਆਂ ਨੇ ਕਿ ਉਸ ਚੀਜ਼ ਪਿੱਛੇ ਅਸੀਂ ਉਹਨਾਂ ਪਿੱਛੇ ਫਿਰਦੇ ਹਾਂ ਜਿਨ੍ਹਾਂ ਨੂੰ ਅਸੀਂ ਕੁਛ ਵੀ ਕਹਿੰਦੇ ਹਾਂ, ਚਲੋ ਛੱਡੋ ਕੀ ਕਹਿਣਾ, ਹੈ ਨਾ, ਅਤੇ ਉਹ ਵੀ ਮਾਇਆ ਨਾਲ ਹੀ ਨੇ। ਪੈਸਾ ਮਾਇਨੇ ਰੱਖਦਾ ਏ, ਮੈਂ ਇਹ ਨਹੀਂ ਕਿਹਾ ਪੈਸਾ ਮਾਇਨੇ ਨਹੀਂ ਰੱਖਦਾ, ਮੈਂ ਕਦੋਂ ਕਿਹਾ? ਮੈਂ ਇਹ ਜ਼ਰੂਰ ਕਿਹਾ ਹੋਊਗਾ ਕਿ ਪੈਸਾ ਓਨਾ ਮਾਇਨੇ ਨਹੀਂ ਰੱਖਦਾ ਜਿੰਨਾ ਸਾਡੀ ਜ਼ਿੰਦਗੀ ਅਤੇ ਸਾਡੀ ਖੁਸ਼ੀ ਮਾਇਨੇ ਰੱਖਦੀ ਏ। ਤੁਹਾਡੀ ਜੇਬ ਵਿੱਚ ਕੀ ਹੈ? ਸੌ ਹੈ, ਪੰਜ ਸੌ ਹੈ, ਪੰਜ ਹਜ਼ਾਰ ਹੈ, ਇਹ ਤੁਸ ਤੁਹਾਨੂੰ ਪਤਾ ਏ, ਸਾਹਮਣੇ ਵਾਲੇ ਨੂੰ ਨਹੀਂ ਪਤਾ। ਪੰਜ ਤਿਊੜੀਆਂ ਪਾ ਕੇ ਪੰਜ ਜਣੇ ਨੂੰ ਪੰਜ ਗਾਲਾਂ ਕੱਢ ਕੇ ਜਾਓਗੇ, ਕਿਹਦਾ ਨੁਕਸਾਨ ਹੈ? ਟੈਨਸ਼ਨ ਆਪਣੀ ਹੈ, ਦਿਮਾਗ ਆਪਣਾ ਹੈ, ਸਰੀਰ ਆਪਣਾ ਹੈ, ਅਤੇ ਉਹ ਪੰਜ ਅਤੇ ਪੰਜਾਹ ਅਤੇ ਪੰਜ ਹਜ਼ਾਰ ਨੇ ਕੱਖ ਨਹੀਂ ਕਰਨਾ।
ਉਹ ਕਰਨਾ ਤੁਹਾਡੇ ਚਿਹਰੇ ਦੀ ਸਮਾਈਲ ਨੇ ਕੰਮ, ਉਹ ਕਰਨਾ ਤੁਹਾਡੇ ਅੰਦਰ ਦੀ ਸੰਤੋਸ਼ ਨੇ, ਤੁਹਾਡੀ ਹਰ ਚੀਜ਼ ਨੇ ਕੰਮ ਕਰਨਾ। ਪੈਸਾ ਬਹੁਤ ਜ਼ਰੂਰੀ ਏ ਰਿਸ਼ਤੇਦਾਰੀਆਂ ਤੇ ਦੁਨੀਆ ਨਿਭਾਉਣ ਦੇ ਲਈ, ਤੁਹਾਡੇ ਲਈ, ਤੁਹਾਡੇ ਸਰੀਰ ਲਈ ਓਨਾ ਜ਼ਰੂਰੀ ਨਹੀਂ ਹੈ। ਕਈ ਜਗ੍ਹਾ ਤੇ ਗੱਲ ਹੀ ਮੁੱਕ ਜਾਂਦੀ ਹੈ, ਤੇ ਜਿੱਥੋਂ ਜਦੋਂ ਗੱਲ ਮੁੱਕੇ ਉਹਦੇ ਤੋਂ ਪਹਿਲਾਂ ਆਪਣੇ ਮਨ ਨੂੰ, ਆਪਣੇ ਦਿਮਾਗ ਨੂੰ, ਆਪਣੇ ਸਰੀਰ ਨੂੰ ਸਹੀ ਕਰੋ। ਮੈਂ ਤੇ ਇਹ ਕਹਿੰਦੀ ਹਾਂ ਕਿ ਜਿਸ ਤਰ੍ਹਾਂ ਕੁਦਰਤ ਨੇ ਤੁਹਾਨੂੰ ਬਣਾਇਆ ਉਸ ਤਰ੍ਹਾਂ ਚੱਲੋ, ਆਪਣੇ ਆਪ ਨੂੰ ਥੋੜ੍ਹਾ ਚੇਂਜ ਕਰਕੇ ਰੱਖੋ। ਅੱਛਾ, ਸੌ ਰੁਪਇਆ ਲੈਣ ਲੱਗ ਜਾਂਗੇ ਤੇ ਕਈਆਂ ਕੋਲ ਸੌ ਵੀ ਨਹੀਂ, ਉਹਨਾਂ ਨੇ ਵੀ ਨਹੀਂ ਆਉਣਾ। ਫਿਰ ਉਹੀ ਗੱਲ ਪੈਸੇ ਦੀ ਗੱਲ ਨਹੀਂ ਹੈ ਕਿ ਇਹ ਗੱਲ ਤਾਂ ਪੈਸੇ ਦੀ ਹੋ ਰਹੀ ਸੀ, ਆਪਾਂ ਇਹ ਗੱਲ ਕੀਤੀ ਹੈ ਨਾ। ਮੇਰੇ ਕੋਲ ਕੋਈ ਆਇਆ, ਉਹ ਵੀ ਸ਼ਾਇਦ ਸੁਣ ਹੀ ਰਹੇ ਹੋਣਗੇ, ਅਗਰ ਉਹਨਾਂ ਨੇ ਮਤਲਬ ਇਹ ਗੱਲ ਕੀਤੀ ਆ ਤਾਂ ਜ਼ਰੂਰ ਕਮੈਂਟ ਵੀ ਸ਼ਾਇਦ ਕਰ ਸਕਦੇ ਆ, ਕਿ ਕਹਿੰਦੇ ਕਿ ਅਸੀਂ ਕਿਸੇ ਨੂੰ ਪੰਜ ਹਜ਼ਾਰ ਜਾਂ ਇਕਵੰਜਾ ਸੌ ਦਿੱਤਾ ਜਾਂ ਗਿਆਰਾਂ ਹਜ਼ਾਰ ਦਿੱਤਾ ਫੀਸ, ਹੈ ਨਾ, ਅਤੇ ਗਿਆਰਾਂ ਮਿੰਟ ਅਗਲੇ ਨੇ ਬੈਠਣ ਨਹੀਂ ਦਿੱਤਾ। ਇੱਦਾਂ ਦੇ ਕੰਮ, ਇੱਦਾਂ ਦੇ ਕਰਮ, ਇਹ ਕਰਮ ਨੇ, ਠੀਕ ਹੈ, ਓਕੇ ਆ, ਹੈ ਨਾ। ਜਦੋਂ ਡਾਕਟਰ ਦੱਸਦਾ ਹੈ ਨਾ, ਅਤੇ ਜਦੋਂ ਸਾਨੂੰ ਮੁਸੀਬਤ ਪੈਂਦੀ ਹੈ ਨਾ, ਅਤੇ ਫਿਰ ਅਸੀਂ ਜਦੋਂ ਸੋਟੀਆਂ ਪੈਂਦੀਆਂ ਨੇ ਨਾ, ਤਾਂ ਫਿਰ ਅਸੀਂ ਭੱਜਦੇ ਹਾਂ, ਅਤੇ ਫਿਰ ਜਦੋਂ ਅਸੀਂ ਭੱਜਦੇ ਹਾਂ ਨਾ, ਤਾਂ ਫਿਰ ਸਾਡੇ ਸਾਡੀ ਕੀਮਤ ਨਹੀਂ, ਫਿਰ ਅਸੀਂ ਕਹਿੰਦੇ ਹਾਂ ਜਿੰਨਾ ਮਰਜ਼ੀ ਲੱਗ ਜੇ, ਇਹ ਕੇਸ ਸਹੀ ਹੋਣਾ ਚਾਹੀਦਾ ਹੈ, ਜਿੰਨਾ ਮਰਜ਼ੀ ਲੱਗ ਜੇ, ਮੈਂ ਬਚਣਾ ਚਾਹੀਦਾ ਵਾਂ, ਜਿੰਨਾ ਮਰਜ਼ੀ ਲੱਗ ਜੇ, ਆਹ ਚੀਜ਼ ਹੋਣੀ ਚਾਹੀਦੀ ਹੈ। ਅਤੇ ਅਗਰ ਤੁਸੀਂ ਆਪਣੇ ਸਟਾਰ ਸਮਝ ਕੇ ਚੱਲ ਲਓ ਤਾਂ ਜਿੰਨਾ ਮਰਜ਼ੀ ਕਦੇ ਨਹੀਂ ਲੱਗੇਗਾ, ਜਿੰਨਾ ਲੱਗੇਗਾ ਤੁਹਾਡੇ ਆਪਣੀਆਂ ਖੁਸ਼ੀਆਂ 'ਤੇ ਹੀ ਲੱਗੇਗਾ। ਇੰਨਾ ਕੁ ਤਾਂ ਮੈਂ ਬੜੀ ਸੋਹਣੇ ਸੌਖੇ ਤਰੀਕੇ ਨਾਲ ਕਹਿ ਸਕਦੀ ਹਾਂ ਕਿ ਅਗਰ ਆਪਣੇ ਸਿਤਾਰਿਆਂ ਨੂੰ ਸਮਝ ਕੇ ਚੱਲਦੇ ਹੋ, ਇੰਨੀ ਕੁ ਪੜ੍ਹਾਈ ਤਾਂ ਹੈ ਕਿ ਕਮ ਸੇ ਕਮ ਕੁਦਰਤ ਤੁਹਾਡਾ ਨੁਕਸਾਨ ਨਹੀਂ ਕਰਦੀ, ਇਹ ਦਾਅਵੇ ਨਾਲ ਕਿਹਾ ਜਾਂਦਾ ਹੈ। ਜਵਾਬ ਦੇਣਾ ਸੀ, ਤਰਕ ਸੀ, ਦੇਣਾ ਚਾਹੀਦਾ ਹੈ। ਕਹਿੰਦੇ ਆ ਜੇ ਤੁਹਾਨੂੰ ਆਨਸਰ ਪਤਾ ਵੀ ਹੋਵੇ, ਨਾ ਦਿੱਤਾ ਜਾਵੇ, ਹੈ ਨਾ, ਜਵਾਬ ਹੀ ਨਾ ਦਿਓ, ਚੁੱਪ ਕਰਕੇ ਖੜ੍ਹ ਜਾਓ, ਤਾਂ ਅਗਲੇ ਦੀ ਚੀਜ਼ ਅਗਲੇ ਨੂੰ ਮੁੜ ਜਾਂਦੀ ਹੈ। ਤਾਂ ਅਗਲੇ ਨਾ ਅੱਛਾ, ਕਈ ਵਾਰੀ ਕਿਸੇ ਦੀ ਚੁੱਪ ਨੂੰ ਨਾ ਉਹਦੀ ਉਹਦਾ ਗੁਨਾਹ ਹੀ ਸਮਝ ਲਿਆ ਜਾਂਦਾ ਹੈ ਕਿ ਅਸੀਂ ਬਹੁਤੀ ਵਾਰ ਕਹਿੰਦੇ ਹਾਂ ਕਿ ਲੈ ਬੋਲਿਆ ਨਹੀਂ ਨਾ ਹੁਣ, ਆਮ ਪੰਜਾਬੀ 'ਚ ਗੱਲ ਹੈ ਨਾ, ਜਦੋਂ ਕੋਈ ਗੱਲ ਹੋਵੇ, ਲੈ ਹੁਣ ਬੋਲੇ ਨਹੀਂ, ਤਾਂ ਇਹ ਗੱਲ ਨਹੀਂ ਹੈ ਕਿ ਬੋਲੇ ਨਹੀਂ ਤਾਂ ਮਤਲਬ ਅਗਲੇ ਨੂੰ ਜਵਾਬ ਨਹੀਂ ਆਉਂਦਾ, ਜਵਾਬ ਸਭ ਨੂੰ ਆਉਂਦਾ। ਚਲੋ ਮੇਰੇ ਕੋਲ ਤਾਂ ਕੁਦਰਤ ਨੇ ਜਰੀਆ ਬਣਾਇਆ, ਆਪਾਂ ਤੁਹਾਨੂੰ ਜਵਾਬ ਦੇ ਦਿੱਤਾ। ਕਿਸੇ ਦੀ ਚੁੱਪ ਨੂੰ ਤੇ ਆਪਣੇ ਵਿਚਾਰਾਂ ਨੂੰ ਕਿਸੇ ਦੀ ਚੁੱਪ 'ਤੇ ਹਾਵੀ ਨਹੀਂ ਹੋਣ ਦੇਣਾ ਚਾਹੀਦਾ, ਕਿਉਂਕਿ ਤੁਸੀਂ ਕਦੇ ਵੀ ਦੁਨੀਆ ਨੂੰ ਨਹੀਂ ਬਦਲ ਸਕਦੇ। ਤੁਸੀਂ ਆਪਣੇ ਆਪ ਨੂੰ, ਆਪਣੀ ਸੋਚ ਨੂੰ, ਆਪਣੀ ਆਪਣੀ ਕਿਸਮਤ, ਮਤਲਬ ਕਿਸ ਤਰ੍ਹਾਂ ਦੀ ਮੱਤ ਕੁਦਰਤ ਨੇ ਦਿੱਤੀ ਹੈ, ਉਸ ਨੂੰ ਹਮੇਸ਼ਾ ਸਮੇਂ-ਸਮੇਂ 'ਤੇ ਚੇਂਜ ਕਰਕੇ ਆਪਣੇ ਪਰਿਵਰਤਨ ਨਾਲ ਆਪਣੀਆਂ ਖੁਸ਼ੀਆਂ ਨੂੰ ਦੁੱਗਣਾ ਜ਼ਰੂਰ ਕਰ ਸਕਦੇ ਹੋ। ਪਰ ਜੇ ਤੁਸੀਂ ਸੋਚੋ ਕਿ ਸਾਹਮਣੇ ਵਾਲਾ ਬਦਲੇਗਾ ਤਾਂ ਮੈਂ ਖੁਸ਼ ਹੋਊਂਗੀ, ਇਹ ਮੇਰੇ ਘਰ ਵਾਲੇ ਦਾ ਸੁਭਾਅ ਬਦਲ ਜੇ ਤਾਂ ਵਧੀਆ, ਜੇ ਇਹ ਦਾਰੂ ਛੱਡ ਦੇ ਤਾਂ ਵਧੀਆ, ਇਹ ਮੇਰੇ ਨਾਲ ਹੋ ਜੇ ਤਾਂ ਵਧੀਆ, ਜਾਂ ਇਹ ਇਹ ਜਿਹੜੀ ਮੇਰੀ ਜਨਾਨੀ ਹੈ ਕਲੇਸ਼ ਛੱਡ ਦੇ ਤਾਂ ਵਧੀਆ, ਜਾਂ ਮੇਰੇ ਬੱਚੇ ਸੈੱਟ ਹੋ ਜਾਣ ਤਾਂ ਵਧੀਆ, ਜਾਣੀ ਦੂਜੇ 'ਤੇ ਮੋਢੇ 'ਤੇ ਰੱਖ ਕੇ ਬੰਦੂਕਾਂ ਨਾਲ ਅਸੀਂ ਸਿਰਫ ਤੇ ਸਿਰਫ ਆਪਣੇ ਆਪ ਨੂੰ ਸੈਟੀਸਫਾਈਡ ਹੀ ਕਰ ਸਕਦੇ ਹਾਂ। ਗੱਲ ਫਿਰ ਮੁੱਕ ਕੇ ਆਉਂਦੀ ਆ ਕਿ ਗੱਲ ਪੈਸੇ ਦੀ ਨਹੀਂ ਹੈ, ਗੱਲ ਸੋਚ ਦੀ ਆ। ਮੇਰੇ ਹਿਸਾਬ ਨਾਲ ਤਾਂ ਇੰਨਾ ਬਹੁਤ। ਚਲੋ ਖੁਸ਼ ਰਿਹਾ ਕਰੋ। ਸੱਚੀ ਮੁੱਚੀ ਹੀ ਗੱਲ ਜੋ ਹੈ, ਜੋ ਵੀ ਹੈ, ਤੁਹਾਡੇ ਆਪਣੇ ਮਨ ਦੀ ਹੈ, ਤੁਹਾਡੇ ਆਪਣੇ ਵਿਚਾਰਾਂ ਦੀ ਹੈ। ਜਦੋਂ ਅਸੀਂ ਨਹੀਂ ਵੀ ਹੋਣਾ ਦੁਨੀਆ 'ਚ, ਪਰੇਸ਼ਾਨੀਆਂ ਉਦੋਂ ਵੀ ਨੇ, ਤਾਂ ਆਪਣੇ ਆਪ ਨੂੰ ਕੋਈ ਵੱਡਾ ਨਹੀਂ ਖਾਮਨੀ ਖਾਬ ਸਮਝੀਦਾ। ਜਿੱਦਾਂ ਮੈਂ ਕਹਾਂ ਕਿ ਮੰਨ ਲਓ ਕਿ ਮੈਨੂੰ ਹੀ ਪਤਾ ਹੀ ਚਾਹੀਦਾ, ਬੜੇ ਗਿਆਨੀ, ਬੜੇ ਸਮਝਦਾਰ, ਬੜੇ ਵਧੀਆ ਲੋਕ ਆਏ ਦੁਨੀਆ 'ਚੋਂ ਚਲੇ ਗਏ, ਸਭ ਨੇ ਚਲੇ ਜਾਣਾ। ਹਰ ਕੋਈ ਆਪਣੀ ਵੇਟ ਤੇ ਆਪਣੀ, ਹਰ ਕਿਸੇ ਨੇ ਆਪਣਾ ਕੁਛ ਨਾ ਕੁਛ ਆਪਣੇ ਤਰੀਕੇ ਨਾਲ ਬਣਾਇਆ ਹੋਇਆ ਏ, ਤੇ ਅਗਲੇ ਦਾ ਤਰੀਕਾ ਹੈ ਬਾਈ ਤੁਹਾਨੂੰ ਨਹੀਂ ਪਸੰਦ ਤੇ ਬੜੀ ਵੱਡੀ ਦੁਨੀਆ ਏ, ਕੋਈ ਨਾ ਕੋਈ ਹੋਰ ਰਸਤਾ ਮਿਲ ਜਾਏਗਾ ਤੁਹਾਨੂੰ, ਹਨਾ। ਚਲੋ ਖੁਸ਼ ਰਹੋ, ਬਹੁਤ ਹੀ ਖੁਸ਼ ਰਹੋ। ਤੇ ਆਪਾਂ ਗੱਲ ਕਰਾਂਗੇ ਨੌ ਅਗਸਤ ਵੀਹ ਸੌ ਚੌਵੀ ਦਿਨ ਸ਼ੁੱਕਰਵਾਰ ਦੀ। ਤਿਥੀ ਅੱਜ ਰਹੇਗੀ ਪੰਚਮੀ ਤਿਥੀ, ਹੈ ਨਾ। ਨੌ ਤਰੀਕ ਨੂੰ ਸ਼ੁੱਕਰਵਾਰ ਵਾਲੇ ਦਿਨ ਹਸਤ ਨਕਸ਼ਤਰ ਚੱਲੇਗਾ, ਚੰਦਰ ਦਾ ਨਕਸ਼ਤਰ ਹੈ ਤੇ ਕੰਨਿਆ ਰਾਸ਼ੀ ਵਿੱਚ ਚੰਦਰਮਾ, ਨਾਗ ਪੰਚਮੀ ਦੀ ਤਿਥੀ ਹੈ ਅੱਜ। ਕੰਨਿਆ ਰਾਸ਼ੀ ਵਿੱਚ ਨਾਗ ਪੰਚਮੀ ਦੀ ਤਿਥੀ ਹੈ ਅੱਜ ਤੇ ਚੰਦਰ ਕੇਤੂ ਦਾ ਗ੍ਰਹਿਣ ਯੋਗ ਰਹੇਗਾ ਕੰਨਿਆ ਰਾਸ਼ੀ ਵਿੱਚ ਚੰਦਰਮਾ ਨੇ। ਨਾਗ ਪੰਚਮੀ ਤੇ ਆਪਾਂ ਤੁਹਾਨੂੰ ਪ੍ਰੋਗਰਾਮ ਦੇ ਅਖੀਰ 'ਚ ਦੱਸਾਂਗੇ ਨਾਗ ਪੰਚਮੀ ਤੇ ਕੀ ਕਰਨਾ ਚਾਹੀਦਾ ਹੈ ਨਾ। ਤੇ ਨਾਲ ਜੋ ਹਸਤ ਨਕਸ਼ਤਰ ਹੈ ਆਪਾਂ ਦੱਸਿਆ, ਚੰਦਰਮਾ ਦਾ ਹੀ ਨਕਸ਼ਤਰ ਹੈ, ਚੰਦਰ ਕੇਤੂ ਦਾ ਗ੍ਰਹਿਣ ਯੋਗ ਲੱਗੇਗਾ ਸ਼ੁੱਕਰਵਾਰ ਵਾਲੇ ਦਿਨ। ਰਾਹੂ ਕਾਲ ਦਾ ਟਾਈਮ ਸਾਢੇ ਦਸ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਰਹੇਗਾ। ਓਕੇ ਆ। ਚਲੋ ਮੰਗਲ ਬ੍ਰਹਿਸਪਤ ਸੂਰਜ ਕਰਕ ਰਾਸ਼ੀ ਵਿੱਚ ਚੱਲ ਰਿਹਾ ਹੈ, ਨਾਲ ਬੁੱਧ ਤੇ ਸ਼ੁੱਕਰ ਦੀ ਜੁਤੀ ਸਿੰਘ ਰਾਸ਼ੀ ਵਿੱਚ ਬਣੀ ਹੋਈ ਹੈ, ਚੰਦਰ ਕੇਤੂ ਤੇ ਰਾਹੂ ਮੀਨ ਰਾਸ਼ੀ ਵਿੱਚ, ਠੀਕ ਹੈ। ਸ਼ਨੀ ਆਪਣੇ ਘਰ 'ਚ ਨੇ, ਤੁਸੀਂ ਜਾਣਦੇ ਹੋ। ਚਲੋ ਵਕਰੀ ਚੱਲ ਰਿਹਾ ਜੀ ਬੁੱਧ, ਹਜੇ ਵਕਰੀ ਹੀ ਰਹੇਗਾ ਸਿੰਘ ਰਾਸ਼ੀ 'ਚ। ਤੇ ਆਪਾਂ ਗੱਲ ਕਰਾਂਗੇ ਸ਼ੁਰੂਆਤ ਚੋਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੀ। ਮੇਸ਼ ਰਾਸ਼ੀ ਦੇ ਲਈ ਦੇਖਿਆ ਜਾਵੇ ਤਾਂ ਚੰਦਰ ਕੇਤੂ ਛੇਵੇਂ ਸਥਾਨ ਵਿੱਚ ਲੱਗਿਆ ਗ੍ਰਹਿਣ ਯੋਗ। ਛੇਵਾਂ ਸਥਾਨ ਰੋਗ ਦਾ ਹੈ, ਬਿਮਾਰੀ ਦਾ ਹੈ, ਚਿੰਤਾ ਦਾ ਹੈ। ਕਿਸੇ ਪੁਰਾਣੇ ਰੋਗ ਨੂੰ ਲੈ ਕੇ ਚਿੰਤਾ, ਹਸਪਤਾਲ ਦੇ ਚੱਕਰ ਲੱਗ ਸਕਦੇ ਆ। ਮਨ ਬੇਚੈਨ ਤੇ ਪਰੇਸ਼ਾਨ, ਬਦਨਾਮੀ ਦਾ ਅਜੀਬ ਜਿਹਾ ਡਰ ਮਨ ਤੇ ਰਵੇਗਾ। ਚਲੋ ਬਦਨਾਮੀ ਤੋਂ ਬਚਣ ਦੇ ਲਈ ਥੋੜਾ ਸਾਇਲੈਂਟ ਮੋਡ ਵਿੱਚ ਰਹਿਣਾ ਹੈ। ਕੋਈ ਕਿਸੇ ਦੀ ਗੱਲ ਕਰ ਵੀ ਰਿਹਾ ਤੇ ਜ਼ਿਆਦਾ ਬੋਲਣਾ ਨਹੀਂ ਹੈ। ਦੂਜਾ ਜੀਭ ਤੇ ਸ਼ਹਿਦ ਅੱਜ ਫੇਰ ਲਗਾ ਲੈਣਾ। ਤੀਜਾ ਚੰਦਰ ਦਾ ਨਕਸ਼ਤਰ ਹੈ, ਜ਼ਿਆਦਾ ਇਮੋਸ਼ਨਲ ਨਹੀਂ ਹੋਣਾ ਪਿਛਲੀਆਂ ਪੁਰਾਣੀਆਂ ਗੱਲਾਂ ਨੂੰ ਲੈ ਕੇ। ਜਾਮਣੀ ਰੰਗ ਪਾਓ, ਦਿਨ ਵਧੀਆ ਜਾਏਗਾ। ਟੌਰਸ ਬ੍ਰਿਖ ਰਾਸ਼ੀ ਵਾਲੇ, ਸੋਚ ਸਥਾਨ ਵਿੱਚ ਚੰਦਰ ਕੇਤੂ ਦਾ ਗ੍ਰਹਿਣ ਯੋਗ ਤੇ ਚੰਦਰ ਦਾ ਨਕਸ਼ਤਰ ਹਸਤ ਨਕਸ਼ਤਰ। ਮਿੱਤਰ ਨਾ ਹੋਣ ਕਰਕੇ ਡਿਸੀਜਨ ਲੈਣ ਵਿੱਚ ਅੱਜ ਥੋੜੀ ਪ੍ਰੋਬਲਮ ਆ ਸਕਦੀ ਹੈ। ਕਿਸੇ ਵੀ ਤਰ੍ਹਾਂ ਦਾ ਡਿਸੀਜਨ ਹੋਵੇ, ਕੰਮ ਕਾਰ ਦਾ ਹੋਵੇ, ਪਰਿਵਾਰ ਦਾ ਹੋਵੇ, ਤਾਂ ਉਹਦੇ ਵਿੱਚ ਜਦੋਂ ਪ੍ਰੋਬਲਮ ਆ ਰਹੀ ਹੋਵੇ ਤਾਂ ਕੁਝ ਚੀਜ਼ਾਂ ਕੁਦਰਤ ਤੇ ਛੱਡ ਦੇਣੀਆਂ ਚਾਹੀਦੀਆਂ ਨੇ, ਮਾਤਾ ਪਿਤਾ ਦੀ ਸਲਾਹ ਨਾਲ ਚੱਲ ਲੈਣਾ ਚਾਹੀਦਾ, ਤਾਂ ਚੰਗੇ ਰਿਜ਼ਲਟ ਦੀ ਆਸ ਤੁਸੀਂ ਕਰ ਸਕਦੇ ਹੋ, ਮਿਲ ਸਕਦਾ ਹੈ, ਠੀਕ ਹੈ। ਕੋਸ਼ਿਸ਼ ਕਰਨੀ ਹੈ ਇਤਰ ਕੰਨਾਂ ਪਿੱਛੇ ਅੱਜ ਵੀ ਲਾ ਲੈਣਾ ਹੈ। ਜੈਮਿਨੀ ਮਿਥੁਨ ਰਾਸ਼ੀ ਵਾਲਿਆਂ ਨੇ ਚਾਂਦੀ ਦੇ ਗਲਾਸ 'ਚ ਪਾਣੀ ਪੀਣਾ ਹੈ। ਮਾਤਾ ਦੀ ਥੋੜੀ ਜਿਹੀ ਸਿਹਤ ਡਿਸਟਰਬ ਹੋ ਜਾਏਗੀ, ਹਸਪਤਾਲ ਦੇ ਚੱਕਰ ਲੱਗਣਗੇ, ਟੈਸਟ ਵਗੈਰਾ ਕਰਾਉਣ ਜਾ ਸਕਦੇ ਹੋ। ਦੁੱਧ ਮੱਥੇ ਤੇ ਲਗਾਉਂਦੇ ਹੀ ਰਹੋ ਤੇ ਇੱਕ ਦੁੱਧ ਦਾ ਪੈਕੇਟ ਧਾਰਮਿਕ ਸਥਾਨ ਤੇ ਰੱਖ ਆਓ।
ਕੈਂਸਰ ਕਰਕ ਰਾਸ਼ੀ ਵਾਲੇ, ਹਸਤ ਨਕਸ਼ਤਰ ਮਿੱਤਰ ਹੈ, ਇਸ ਕਰਕੇ ਦਿਨ ਵਧੀਆ ਜਾਏਗਾ। ਆਪਣੇ ਬਾਰੇ ਸੋਚਣਾ ਤੇ ਸੈਰ ਕਰਨੀ ਜਾਂ ਫਿਟਨੈਸ ਲਈ ਧਿਆਨ ਦੇਣਾ, ਕੋਈ ਜਿਮ ਵਗੈਰਾ ਜੁਆਇਨ ਕਰਨ ਬਾਰੇ ਵੀ ਸੋਚ ਸਕਦੇ ਹੋ, ਦਿਨ ਵਧੀਆ ਹੈ। ਥੋੜਾ ਸਰਕਲ ਤੇ ਜਾਂ ਕਿਤੇ ਵੀ ਘੁੰਮਣ ਫਿਰਨ ਦਾ ਪ੍ਰੋਗਰਾਮ ਬਣਾ ਰਹੇ ਹੋ ਤਾਂ ਥੋੜੀ ਪਾਣੀ ਤੋਂ ਦੂਰੀ ਬਣਾ ਕੇ ਰੱਖੋ, ਡੂੰਘੇ ਪਾਣੀ 'ਚ ਬਿਲਕੁਲ ਕਿਤੇ ਵੀ ਨਹੀਂ ਜਾਣਾ। ਲਿਓ ਜਾਨੀ ਸਿੰਘ ਰਾਸ਼ੀ ਵਾਲੇ, ਚੰਦਰ ਕੇਤੂ ਦਾ ਗ੍ਰਹਿਣ ਯੋਗ, ਚੰਦਰ ਮਨ ਜਲ ਨੂੰ ਗ੍ਰਹਿਣ ਲੱਗਿਆ, ਕੇਤੂ ਨਾਲ ਖਟਾਸ ਹੋਈ, ਮਨ ਵਿੱਚ ਕਿਸੇ ਤਰ੍ਹਾਂ ਦੀ ਪਰੇਸ਼ਾਨੀ, ਜ਼ਿਆਦਾ ਬੋਲਣ ਨਾਲ ਭੇਤ ਖੁੱਲ ਜਾਣਗੇ, ਬਸ ਥੋੜਾ ਜਿਹਾ ਅੱਜ ਘੱਟ ਬੋਲੋ, ਬਹਿਸਬਾਜ਼ੀ ਤੋਂ ਬਚੋ ਤਾਂ ਕਿ ਦਿਨ ਵਧੀਆ ਜਾਵੇ। ਖੱਜਲ ਖੁਆਰੀ ਮਾਨਸਿਕ ਤੌਰ ਤੇ ਨਾ ਹੋਵੇ ਤਾਂ ਪਤਾਸੇ ਦਾ ਸੇਵਨ ਵੀ ਕਰ ਲਓ। ਵਰਗੋ ਕੰਨਿਆ ਰਾਸ਼ੀ ਵਾਲੇ, ਸਿਹਤ ਥੋੜੀ ਜਿਹੀ ਅਪਸੈਟ ਰਹੇਗੀ, ਨਜ਼ਲਾ ਜ਼ੁਕਾਮ ਛਿੱਕਾਂ ਲੱਗ ਸਕਦੀਆਂ ਨੇ, ਇਨਕਮ ਦੇ ਸੋਰਸਸ ਵਧੇ ਰਹਿਣਗੇ ਤੇ ਕਿਤੇ ਯਾਤਰਾ, ਯਾਤਰਾ ਮੀਨਸ ਕਿਤੇ ਜਾਣਾ ਪੈ ਸਕਦਾ, ਜ਼ਰੂਰੀ ਕੰਮ ਅਚਾਨਕ ਕਿ ਚਲੋ ਭਾਈ ਜਾਣਾ ਪਿਆ ਤੇ ਉਹਦੇ ਲਈ ਥੋੜਾ ਖੱਜਲ ਖੁਆਰੀ ਜਾਂ ਆਪਾਂ ਕਹਿ ਸਕਦੇ ਹਾਂ ਕਿ ਭੱਜ ਨੱਠ ਜ਼ਿਆਦਾ ਕਿਸੇ ਵੀ ਕੰਮ ਲਈ ਕਰਨੀ ਪੈ ਸਕਦੀ ਹੈ, ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਹੋਣ ਵਾਲਾ। ਲਿਬਰਾ ਤੁਲਾ ਰਾਸ਼ੀ, ਸਿਤਾਰੇ ਖਰਚਿਆਂ ਵਾਲੇ ਨੇ ਔਰ ਸਰਕਾਰੀ ਦਰਬਾਰੇ ਇਨਕਮ ਵਧਾਉਣ ਵਾਲੇ ਨੇ। ਧੁੱਪ 'ਚ ਸਿਰ ਢੱਕ ਕੇ ਰੱਖੋਗੇ ਕਿ ਤਾਂ ਕਿਸੇ ਪ੍ਰਤਿਸ਼ਠਾਵਾਨ ਵਿਅਕਤੀ ਦੀ ਮਦਦ ਨਾਲ ਰੁਕੇ ਕੰਮ ਹੋਣੇ ਸ਼ੁਰੂ ਹੋ ਜਾਣਗੇ। ਖਾਸ ਤੌਰ ਤੇ ਤਾਂਬੇ ਦਾ ਪੈਸਾ ਅੱਜ ਜਲ ਪ੍ਰਵਾਹ ਕਰੋ ਤੇ ਮਾਂ ਦੇ ਪੈਰੀਂ ਹੱਥ ਲਗਾ ਲਓ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲੇ, ਵਿਦੇਸ਼ ਲਈ ਸਿਤਾਰੇ ਚੰਗੇ, ਪਲੈਨਿੰਗਾਂ ਕੁਝ ਜ਼ਿਆਦਾ ਹੋਣਗੀਆਂ, ਸ਼ਾਪਿੰਗ ਦਾ ਮਨ ਕਰੇਗਾ, ਦੂਰ ਜਾ ਕੇ ਸ਼ਾਪਿੰਗ ਕਰਨੀ, ਲਗਜ਼ਰੀ ਚੀਜ਼ਾਂ ਖਰੀਦਣੀਆਂ, ਦੇਖਣੀਆਂ, ਬਸ ਇਹਦੇ ਵਿੱਚ ਹੀ ਥੋੜਾ ਜਿਹਾ ਟਾਈਮ ਜ਼ਿਆਦਾ ਲਗਾਓਗੇ ਤੁਸੀਂ। ਚੰਦਰ ਦਾ ਨਕਸ਼ਤਰ ਕਿਸਮਤ ਦਾ ਮਾਲਕ, ਸਰਕਾਰੀ ਨੌਕਰੀ ਕਰਨ ਵਾਲਿਆਂ ਦਾ ਵੀ ਕੌਨਫੀਡੈਂਸ ਡਬਲ ਹੋ ਜਾਏਗਾ, ਤਰੱਕੀ ਲਈ ਰਸਤੇ ਖੁੱਲ ਜਾਣਗੇ। ਸੈਜੀਟੇਰੀਅਸ ਧਨੂ ਰਾਸ਼ੀ ਵਾਲੇ, ਸਿਤਾਰੇ ਧਨੂ ਰਾਸ਼ੀ ਵਾਲਿਆਂ ਦੇ ਆਉਣ ਵਾਲੇ ਕੱਲ ਨੂੰ ਲੈ ਕੇ ਚਿੰਤਾ ਵਧਾਉਣ ਵਾਲੇ ਆ। ਮਨ ਨੂੰ ਲੱਗਿਆ ਚੰਦਰ ਕੇਤੂ ਦਾ ਗ੍ਰਹਿਣ ਯੋਗ ਮਾਤਾ ਦੀ ਸਿਹਤ ਖਰਾਬ ਕਰੇਗਾ, ਘਰ 'ਚ ਥੋੜੀ ਬਹੁਤੀ ਉਦਾਸੀ ਦੇ ਸਕਦਾ, ਤਾਂ ਉਹਦੇ ਲਈ ਹਲਕਾ ਜਿਹਾ ਮਿਊਜ਼ਿਕ ਲਗਾ ਕੇ ਰੱਖੋ। ਕੋਸ਼ਿਸ਼ ਇਹ ਕਰਨੀ ਹੈ ਜੀ ਕਿ ਦਸਵੇਂ ਸਥਾਨ ਵਿੱਚ ਚੰਦਰ ਕੇਤੂ ਹੈ ਤਾਂ ਬੱਚਿਆਂ ਨੂੰ ਕੇਲੇ ਦਾਨ ਦੇ ਸਕਦੇ ਹੋ, ਖਾਣ ਨੂੰ ਦਿਓ, ਜ਼ਰੂਰੀ ਹੈ। ਪੀਲਾ ਰੰਗ ਪਾਓ। ਕੈਪਰੀਕੋਨ ਮਕਰ ਰਾਸ਼ੀ ਵਾਲੇ, ਚੰਦਰ ਕੇਤੂ ਦਾ ਗ੍ਰਹਿਣ ਜੋ ਕਿਸਮਤ ਸਥਾਨ ਵਿੱਚ ਲੱਗਿਆ, ਲੱਗਦਾ ਕਈ ਵਾਰੀ ਕਿ ਗੱਡੀ ਬਿਲਕੁਲ ਲੀਹ ਤੇ ਚੱਲਦੀ ਪਈ ਹੈ ਤੇ ਕਈ ਵਾਰ ਲੱਗਦਾ ਐਵੇਂ ਹੀ ਡਿਸਟਰਬ ਹੋਈ ਪਈ ਹੈ। ਕੁਛ ਨਾ ਕੁਛ ਚੀਜ਼ਾਂ, ਕੁਛ ਨਾ ਕੁਛ ਗੱਲਾਂ ਮਨ ਤੇ ਇੱਧਰੋਂ ਉੱਧਰੋਂ ਸੁਣ ਕੇ ਉਸ ਦਾ ਪ੍ਰਭਾਵ ਥੋੜਾ ਪਰੇਸ਼ਾਨ ਕਰੇਗਾ। ਪੇਟ ਦੀ, ਦੰਦਾਂ ਦੀ ਪ੍ਰੋਬਲਮ ਵੀ ਹੋ ਸਕਦੀ ਆ। ਬੱਚਿਆਂ ਨੂੰ ਫਲ ਦੇ ਸਕਦੇ ਹੋ ਤੁਸੀਂ, ਚੌਲ, ਹਲਦੀ, ਦੁੱਧ ਜਲ ਪ੍ਰਵਾਹ ਕਰ ਸਕਦੇ ਹੋ, ਸ਼ਾਂਤੀ ਬਣੇਗੀ। ਅਕਿਊਰਸ ਕੁੰਭ ਰਾਸ਼ੀ ਵਾਲੇ, ਚੰਦਰ ਕੇਤੂ ਅੱਠਵੇਂ ਸਥਾਨ ਵਿੱਚ ਤੇ ਨਾਲ ਚੰਦਰ ਦਾ ਨਕਸ਼ਤਰ ਮਿੱਤਰ ਨਹੀਂ ਹੈ। ਕਰਜ਼ੇ ਦੀ, ਲੋਨ ਦੀ ਕਿਸ਼ਤ ਕੋਈ ਟੁੱਟ ਸਕਦੀ ਹੈ, ਹਲਕੇ 'ਚ ਨਾ ਲਓ, ਥੋੜਾ ਲੇਜ਼ੀਪਨ ਤੋਂ ਬਚੋ, ਸੁਸਤੀ ਤੋਂ ਬਚੋ, ਸਮੇਂ ਸਿਰ ਆਪਣੇ ਕੰਮ ਨਿਬੇੜੋ ਤਾਂ ਕਿ ਦਿਨ ਅੱਛਾ ਜਾਵੇ। ਹਾਂ, ਮਨ ਕਈ ਵਾਰੀ ਤੇ ਇੱਧਰ ਉੱਧਰ ਭਟਕੇਗਾ, ਮੀਨਸ ਨਸ਼ੇ ਤੋਂ ਦੂਰੀ ਬਣਾ ਕੇ ਰੱਖਣੀ ਹੈ। ਸੰਗਤ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਲੱਗਦਾ ਹੈ ਉਲਝ ਸਕਦੇ ਹੋ, ਥੋੜਾ ਦੂਰ ਹੀ ਰਹੋ। ਮੱਥੇ ਤੇ ਚੰਦਨ ਲਗਾ ਲਓ, ਸ਼ੁੱਕਰ ਦੀ ਸਪੋਰਟ ਲਵੋ।
ਪਾਈਸਿਸ ਯਾਨੀ ਮੀਨ ਰਾਸ਼ੀ ਵਾਲੇ, ਚੰਦਰ ਕੇਤੂ ਸੱਤਵੇਂ ਸਥਾਨ ਵਿੱਚ, ਕੰਮਕਾਰ ਲਈ, ਬਿਜ਼ਨਸ ਲਈ, ਜੇ ਵਿਦੇਸ਼ ਤੋਂ ਤਾਂ ਕੰਮਕਾਰ ਚੇਂਜ ਕਰਨ ਲਈ ਜਾਂ ਕਿਤੋਂ ਨਵੇਂ ਕੰਮ ਦੀ ਆਫਰ ਆ ਸਕਦੀ ਹੈ। ਉਦੋਂ ਤੱਕ ਪਹਿਲਾ ਕੰਮ ਨਹੀਂ ਛੱਡਣਾ ਜਦੋਂ ਤੱਕ ਨਵਾਂ ਨਹੀਂ ਮਿਲ ਜਾਂਦਾ। ਕੋਸ਼ਿਸ਼ ਕਰਨੀ ਹੈ ਕੱਚ ਦੇ ਗਲਾਸ 'ਚ ਪਾਣੀ ਨਹੀਂ ਪੀਣਾ। ਪ੍ਰੇਮ ਸੰਬੰਧਾਂ ਵਿੱਚ ਛੋਟੀ ਮੋਟੀ ਨੋਕ ਝੋਕ ਹੋ ਸਕਦੀ ਹੈ, ਪਰ ਵੱਡੀ ਕੋਈ ਖਤਰਨਾਕ ਗੱਲ ਨਹੀਂ ਹੈ। ਮੱਥੇ ਤੇ ਦੁੱਧ ਲਾਓ ਤੇ ਨਾਲ ਹੀ ਮਸਟਰਡ ਰੰਗ ਪਾਓ। ਇਹ ਸੀ ਕੀ ਕਹਿੰਦੇ ਆ ਤੁਹਾਡੇ ਸਿਤਾਰੇ। ਗ੍ਰਹਿ ਗੋਚਰ ਨਕਸ਼ਤਰ ਮੁਤਾਬਕ ਆਪਾਂ ਚਰਚਾ ਕੀਤੀ। ਨਾਗ ਪੰਚਮੀ ਦਾ ਦਿਨ ਹੈ। ਸੁਣੋ, ਜਿਨ੍ਹਾਂ ਦੀ ਜਨਮ ਪੱਤਰੀ ਦੇ ਵਿੱਚ ਕਾਲ ਸਰਪ ਯੋਗ ਹੋਵੇ, ਜਿਨ੍ਹਾਂ ਦੀ ਜਨਮ ਪੱਤਰੀ 'ਚ ਕਾਲ ਸਰਪ ਯੋਗ ਹੋਵੇ ਜਾਂ ਕਦੇ ਕਿਸੇ ਨੇ ਦੱਸਿਆ ਕਿ ਤੁਹਾਡੀ ਜਨਮ ਪੱਤਰੀ 'ਚ ਕਾਲ ਸਰਪ ਯੋਗ ਹੈ, ਰਾਹੂ ਕੇਤੂ ਐ ਬੈਠੇ ਆ, ਜਾਂ ਕੋਈ ਚੰਦਰ ਕੇਤੂ ਦਾ ਗ੍ਰਹਿਣ ਯੋਗ ਹੈ, ਅੱਜ ਵੈਸੇ ਵੀ ਗ੍ਰਹਿਣ ਯੋਗ ਲੱਗਿਆ ਹੋਇਆ, ਤਾਂ ਕੀ ਕਰਨਾ ਹੈ? ਦੋ ਸੱਪ ਲੈਣੇ ਆ, ਅਸ਼ਟ ਧਾਤੂ ਦੇ ਲੈ ਲਓ, ਤਾਂਬੇ ਦੇ ਲੈ ਲਓ, ਚਾਂਦੀ ਦੇ ਲੈ ਲਓ। ਦੋ ਸੱਪ ਲੈ ਕੇ ਜਲ ਪ੍ਰਵਾਹ ਕਰਿਆ ਆਓ, ਸ਼ਿਵਲਿੰਗ ਤੇ ਰੱਖਿਆ ਆਓ, ਪਿੱਪਲ ਥੱਲੇ ਰੱਖਿਆ ਕੋ ਜੋ ਵੀ ਕਾਲ ਸਰਪ, ਕਾਲ ਸਰਪ ਮਤਲਬ ਰਾਹੂ ਤੇ ਕੇਤੂ, ਸੱਪ ਦੀ ਪੂੰਛ ਤੇ ਇੱਕ ਮੂੰਹ, ਉਹਦੇ ਵਿੱਚ ਅੰਡਰ ਸਾਰੇ ਹੀ ਗ੍ਰਹਿ ਜਾਂ ਅਪ ਜਾਂ ਡਾਊਨ, ਹਨਾ? ਤਾਂ ਤੁਸੀਂ ਇਹ ਉਪਾਅ ਕਰਨਾ ਹੈ, ਸਹੀ ਰਹੇਗਾ ਸਭ ਕੁਝ, ਕੋਈ ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਹੋਏਗਾ। ਖੁਸ਼ ਰਹੋ, ਮੁਸਕਰਾਉਂਦੇ ਰਹੋ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।